ਨਾਂ ਦੇ ਜੀਟੀ ਰੋਡ ਤੇ ਸਥਿਤ ਇੱਕ ਨਿਜੀ ਹਸਪਤਾਲ ਦੇ ਜਨੇਪੇ ਤੋਂ ਬਾਅਦ ਉਰਦੀ ਹੋਈ ਮੌਤੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤਾ ਗਿਆ ਹੰਗਾਮਾ ਇਲਾਜ ਚ ਲਾਪਰਵਾਹੀ ਹੋਇਆ ਸੀਗਾ 12:30 ਵਜੇ ਤੋਂ ਬਾਅਦ ਜੀ ਚਲੋਈ ਉਹਨਾਂ ਨੇ ਕਮਰੇ ਮੇਂ ਸੈੱਟ ਕਰ ਦਿੱਤਾ ਸੰਗੋ ਕਹਿੰਦੇ ਜੀ ਕੁੜੀ ਦੇ ਵਿੱਚ ਫੋਨ ਘਟ ਗਿਆ ਮੈਨੂੰ ਨਹੀਂ ਪਤਾ ਉਹ ਕਿੱਥੇ ਸਾਡਾ ਪਰੋਣਾ ਕਿੱਥੇ ਆ ਉਹ ਕਹਿੰਦੇ ਜੀ ਉਹ ਫੋਨ ਲੈਣ ਗਿਆ ਹੋਇਆ ਹਸਪਤਲ ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ ਫਿਰ ਆਈਵੇ ਹਸਪੀਟਲ ਲਈ ਇੱਥੇ ਦਰਾਂਨੇ ਇਲਾਜ ਪੇਸ਼ੈਂਟ ਸਦੀਪ ਕੌਰ ਦੀ ਡੈਥ ਹੋ ਗਈ ਤੇ ਹੁਣ ਇਹੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਦੇ ਜੀਟੀ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਜਨੇਪੇ ਤੋਂ ਬਾਅਦ ਔਰਤ ਦੀ ਹੋਈ ਮੌਤੇ ਪਰਿਵਾਰਿਕ ਮੈਂਬਰਾਂ ਵੱਲੋਂ ਕੀਤਾ ਗਿਆ ਹੰਗਾਮਾ ਇਲਾਜ ਚ ਲਾਪਰਵਾਹੀ ਦੇ ਲਾਇ ਦੋਸ਼ ਪਰਿਵਾਰ ਵੱਲੋਂ ਡਾਕਟਰਾਂ ਖਿਲਾਫ ਕਾਰਵਾਈ ਦੀ ਕੀਤੀ ਗਈ ਮੰਗ ਮੁੱਕ ਤੇ ਪਹੁੰਚੀ ਪੁਲਿਸ ਨੇ ਸਥਿਤੀ ਨੂੰ ਸੰਭਾਲਿਆ ਜਗਤਾਰ ਸਿੰਘ ਜੀ ਕਿੱਥੇ ਰਹਿੰਦੇ ਹੋ ਜੀ ਪਿੰਡ ਲਹਾਰਮਾ ਜਿਹੜਾ ਕਲਾਂ ਜੀ ਇੱਥੇ ਕੀ ਹੋਇਆ ਸੀ ਇੱਥੇ ਜੀ ਬਾਜਵਾ ਹਸਪਤਾਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ ਪ੍ਰੈਗਨਸੀ ਸੀ ਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ ਸਵੇਰ 12:30 ਵਜੇ ਜੀ ਬੇਬੀ ਹੋਏ ਸੀਗਾ ਆਪਣੇ ਆਲੇ ਆਪਰੇਸ਼ਨ ਬੜਾ ਹੋਇਆ ਸੀਗਾ 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਵਿੱਚ ਸੈੱਟ ਕਰ ਦਿੱਤਾ ਸਾਨੂੰ ਠੀਕ ਹੈ ਜੀ ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਤੇ ਟਾਂਕਿਆਂ ਚੋਂ ਵੀ ਬਲੱਡ ਆ ਰਿਹਾ ਸੀਗਾ ਤੇ ਮੈਂ ਜਿਹੜਾ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੇ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਹੈ ਵੀ ਤੁਸੀਂ ਚੈੱਕ ਕਰ ਲਓ ਉਹ ਕਹਿੰਦੇ ਕੋਈ ਬਾਅਦ ਨਹੀਂ ਦੇਖ ਲੈਣੇ ਆ ਉਹ ਆਏ ਉਹਨਾਂ ਨੇ ਬਲੱਡ ਟੈਲੀ ਚੈੱਕ ਵਿੱਚ ਟੈਸਟ ਕੀਤਾ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੇ ਇਜੈਕਸ਼ਨ ਲਾ ਦਿੱਤਾ ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਇਹ ਰੁਕ ਜਾਊਗਾ ਵੀ ਅੰਦਰ ਜੋ ਜਮ ਗਿਆ ਉਹ ਨਿਕਲ ਜਾਂਦਾ ਹੁੰਦਾ ਹੈ ਮੈਨੂੰ ਨਹੀਂ ਠੀਕ ਹੈ ਜੀ ਉਸ ਤੋਂ ਬਾਅਦ 2 ਘੰਟੇ 3 ਘੰਟੇ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ ਉਹ ਕਹਿ ਰਹੇ ਆ ਕਿ ਮੈਨੂੰ ਦਮ ਮੇਰਾ ਦਮ ਘੁੱਟ ਰਿਹਾ ਮੈਨੂੰ ਸਾ ਕਮਾ ਰਿਹਾ ਵੀ ਮੈਡ ਨੂੰ ਲਿਆ ਬਲਾ ਕੇ ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ ਉਹਨਾਂ ਸਟਾਫ ਨੂੰ ਜਾ ਕੇ ਕਹਿ ਵੀ ਮੇਰੇ ਮੈਮਰੀ ਚ ਬਹੁਤ ਸੀਰੀਅਸ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਦੇਖ ਲੈਣੇ ਅੱਧੇ ਘੰਟੇ ਬਾਅਦ ਫੇਰ ਉਹ ਆਏ ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਬਲਾ ਕੇ ਫੇਰ ਚਲੇ ਗਏ ਉਹ ਜੀ ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ ਚਲੋ ਕੋਈ ਨਹੀਂ ਹਾਂ ਇਹ ਸਾਰੀ ਬਾਤ ਹੈ ਜੀ ਅਸੀਂ ਮੈਡਮ ਨੂੰ ਡਿੱਕੀ ਕੇ ਬੜੀ ਨੂੰ ਮੈਡਮ ਆਈ ਨਹੀਂ ਕੋਈ ਵੀ ਚਲੋ ਜੀ ਸਵੇਰ 8 ਵਜੇ ਬੜੀ ਮੈਡਮ ਆਈ ਜੀ ਮੈਡਮ ਨੇ ਆ ਕੇ ਕਿਹਾ ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ ਮਹੀਨ ਲਈ ਐਮਰਜੈਂਸੀ 'ਚ ਲੈ ਗਏ ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡਰ ਨਹੀਂ ਹੈਗਾ ਵੀ ਬਲੱਡ ਲੈ ਕੇ ਆਓ ਸੂਆ ਸੂਆ ਬਲੱਡ ਮੈਨਾਂ ਨਹੀਂ ਸੀ ਉਹਨਾਂ ਨੇ ਸਾਨੂੰ ਨੰਬਰ ਲੈ ਕੇ ਦਿੱਤਾ ਕਾਗਜ਼ ਤੇ ਜਿਤੇ ਹੀ ਰੈਂਪਟ ਕਾਲਜ ਦੇ ਵਿੱਚ ਹਸਪੀਟਲ ਆਈ ਉੱਥੇ ਗਿਆ ਜੀ ਮੈਂ ਉੱਥੋਂ ਮੈਂ ਬਲੱਡ ਲਿਆ ਜੀ ਮੈਂ ਤੁਰ ਪਿਆ ਜੀ ਉੱਥੋਂ ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਲਾਂ ਜਿਹੇ ਬਿਨਾ ਬਿਨਾ ਪੁੱਛੇ ਹੀ ਉਹਨਾਂ ਨੇ ਪਰੇਸ਼ਨ ਕਰ ਦਿੱਤਾ ਜੀ ਉਸ ਤੋਂ ਬਾਅਦ ਮੈਂ ਆਇਆ ਇਹਨਾਂ ਨੇ ਚੱਕ ਕੇ ਨਾਲ ਦੇ ਹਸਪਤਲ ਚ ਆਈ ਵੀ ਐਲ ਚ ਦਾਖਲ ਕਰਾ ਦਿੱਤਾ ਜੀ ਕਾਰਨ ਕੀ ਲੱਗਦਾ ਤੁਹਾਨੂੰ ਦੱਸੋ ਕੀ ਕਾਰਨ ਹੈ ਅਣਗਹਿਣੀ ਐਟਰੀ ਬਿਨਾ ਦੱਸੇ ਪਰੇਸ਼ਨ ਬਿਨਾ ਦੱਸੇ ਉਹਨਾਂ ਨੇ ਪਰੇਸ਼ਨ ਕੀਤਾ ਕਿੰਨੇ ਟਾਈਮ ਹੋ ਗਿਆ ਢਾਡੀ ਮੈਰਜ ਹੋਈ ਮੈਰਜਿੰਗ 4 ਸਾਲ ਹੋ ਪਹਿਲਾ ਬੇਬੀ ਸੀ ਟੋੜ ਪਹਿਲਾ ਬੇਬੀ ਸੀ ਗਿਆ ਬੱਚਾ ਠੀਕ ਹੈ ਹਾਂ ਬੱਚਾ ਠੀਕ ਹੈ ਇਹ ਕੀ ਮੰਗ ਕਰਦੇ ਹੋ ਤੁਸੀਂ ਮੰਗੇ ਸਾਫ ਚਾਹੀਦੀ ਆਪਨ ਤਾਈ ਤੋਂ ਪੁਲਿਸ ਅੱਥੇ ਆ ਜਿਪੂ ਨੇ ਕਿਸ਼ਵਾਲ ਸ਼ਹਿਰ ਦੇ ਵਿੱਚ ਉਹ ਕਾਲੂ ਜੀ ਉਹਨਾਂ ਨੇ ਡੈੱਡ ਬੁਟੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹਸਪਤਾਲ ਵਿੱਚ ਉਹ ਕਹਿੰਦੇ ਵੀ ਕਾਲੂ ਪੋਸਟ ਮਾਰਡਲ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣੇ ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ ਪਰ ਕਿੱਥੋਂ ਤੁਸੀਂ ਰਹਿਣ ਕਿੱਥੋਂ ਆ ਲੋ ਜੀ ਕੰਡ ਲਾ ਨਜ਼ਰ ਕਰੋ ਲਾ ਨਜ਼ਰ ਤੁਹਾਡੇ ਦੇ ਸੋਹਣੇ ਕਿੱਥੇ ਆ ਮੇਰੇ ਬਰਵਾਲੀ ਕਲਾਂ ਬਰਵਾਲੀ ਕਲਾਂ ਹਾਂਜੀ ਬਰਵਾਲੀ ਕਲਾਂ ਜੀ ਬਰਵਾਲੀ ਕਲਾਂ ਇਹੋ ਜੀ ਮੈਂ ਸਵੇਰੇ ਆਇਆ ਸੀਗਾ 10 ਵਜੇ ਜਿੱਥੇ ਹੀ ਆਇਆ ਕਿ ਅੱਜ ਅੱਜ ਸਵੇਰੇ ਹੋਈ ਹੈ ਸਵੇਰੇ 11 ਵਜੇ 11 ਵਜੇ ਜੀ 11:00 ਵਜੇ ਦਾ ਮੈਂ ਉਹ ਆਇਆ ਸੀਗਾ ਜੀ 10 ਵਜੇ ਮਾਮਾ ਕੁੜੀ ਦਾ ਜੀ ਨਾਮ ਹੈ ਆਪਣੇ ਬੁੱਧ ਸੰਗ ਹੈ ਕਿਥੋਂ ਦੇ ਹਨ ਜੀ ਲਾਡਪੁਰ ਤੋਂ ਜੀ ਕੀ ਹੋਇਆ ਸੀ ਆਪਣੇ ਦੇ ਵਿੱਚ ਜੀ ਇਹ ਕੱਲ ਮੈਨੂੰ ਪਤਾ ਲੱਗਿਆ ਵੀ ਮੇਰੀ ਭਾਣ ਜੀ ਆ ਮਾਮਾ ਮਾ ਕੁੜੀ ਦਾ ਜੀ ਨਾਮ ਦਾ ਸੰਦੀਪ ਕੌਰ ਜੀ ਕੱਲ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਕੁੜੀ ਆਪਣੇ ਗੁੱਡੀ ਕੋੜਾ ਮੁੰਡਾ ਹੋਇਆ ਹੈ ਕਾਕਾ ਹੋਇਆ ਕਿੰਨੇ ਵਜੇ ਘਟਿਆ ਸਰ ਜੀ ਬੇਟਾ ਕਿੰਨੇ ਵਜੇ ਹੋਇਆ ਸੀ ਇਹ ਲਗਭਗ ਜੀ 12:00 ਵਜੇ ਦੀ ਗੱਲ ਆ ਚਲੋ ਮੈਂ ਪੁੱਛਿਆ ਵੀ ਆਮ ਆ ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ ਵੀ ਸੀ ਸਵੇਰੇ ਆਇਓ ਅੱਜ ਮੈਂ ਸਵੇਰੇ ਆਇਆ 10:00 ਵਜੇ ਮੈਂ ਹਸਪਤਾਲ ਦੇ ਵਿੱਚ ਆਇਆ ਉਹਨਾਂ ਨੂੰ ਹਸਪਤਾਲ ਨੂੰ ਖੱਪੜ-ਤਾਪੜ ਹੋਈ ਹੋਈ ਕੋਈ ਕਿਧਰੇ ਨੂੰ ਜਾਵੇ ਕੋਈ ਕਿਧਰੇ ਜਾਵੇ ਪੁੱਛਿਆ ਵੀ ਕੀ ਹੋਇਆ ਕਹਿੰਦੇ ਜੀ ਕੁੜੀ ਦੇ ਵਿੱਚ ਫੋਨ ਘਟ ਗਿਆ ਮੈਨੂੰ ਨਹੀਂ ਪਤਾ ਉਹ ਮਾ ਕੋਚਾ ਸਾਡਾ ਪਰੋਣਾ ਕਿੱਥੇ ਆ ਉਹ ਕਹਿੰਦੇ ਜੀ ਉਹ ਖੂਨ ਲੈਣ ਗਿਆ ਹੋਇਆ ਇਹਨਾਂ ਨੇ ਕੀਤਾ ਜੀ ਨਾਲ ਦੇ ਹਸਪਤਾਲ ਆਈ ਆਈ ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ 11:00 ਵਜੇ ਇਹਨਾਂ ਨੂੰ ਹੱਥ ਖੜੇ ਕਰਤੀ ਜੀ ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ ਮਤਲਬ ਜੀ ਬੋਡੀ ਸੀ ਇਹਦੇ ਤੇ 11 ਇੱਥੇ ਆਈ ਏ ਸਰੇ ਕੋ ਹਾਂ ਜੀ ਮੈਂ ਮੇਰੇ ਆਇ ਤੇ ਆਈ ਆ ਮੈਂ 10:00 ਵਜੇ ਉਰੇ ਆ ਗਿਆ ਸੀ ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਹੈ ਉਰੇ ਉਰੇ ਹੋਈ ਆ ਜੀ ਡੈਥ ਇੱਥੇ ਆ ਕੇ ਹੋਈ ਆ ਹਾਂ ਜੀ ਹਾਂ ਆਈ ਵੀ ਵੀ ਹਸਪਤਾਲ ਨਾ ਬੈਟਸ ਉਹ ਉੱਥੇ ਹੋਈ ਹੋਈ ਦੀ ਉਹਨਾਂ ਨੇ ਤਾਂ ਬਸ ਉੱਥੋਂ ਭੇਜਤੀ ਅੱਛਾ ਗੋੜੀ ਇੱਥੇ ਭੇਜਤੀ ਗੋੜੀ ਭੇਜਤੀ ਵੀ ਉੱਥੋਂ ਖੜਾ ਖੜਾਇਆ ਫਿਰ ਉਹਨੇ ਮੀਡੀਆ ਵਾਲੇ ਬੁਲਾਏ ਜੀ ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ ਹਸਪਤਾਲ ਦੇ ਬਾਹਰ ਹੋ ਜਓ ਬਾਹਰ ਹੋ ਕੇ ਕਰੋ ਰੋਡ ਤੇ ਇਹਨਾਂ ਨੇ ਜਾਣ ਬੁੱਝ ਕੇ ਕੰਮ ਕੀਤਾ ਦੁਆਰਾ ਆਪਰੇਸ਼ਨ ਦੇੜਿਆ ਕਹਿੰਦੇ ਇੱਥੇ ਕੀ ਕਾਰਨ ਸੀ ਜੀ ਇਹ ਗੋੜੀਆਂ ਉਹਨਾਂ ਨੇ ਇੱਥੇ ਭੇਜੀ ਕੀ ਕਾਰਨ ਸੀ ਉਹ ਕਹਿੰਦੇ ਜੀ ਇਹ ਜੀ ਫੋਨ ਕੱਟ ਗਿਆ ਜੀ ਅਸੀਂ ਚੜਾ ਨਹੀਂ ਸਕਦੇ ਅੱਛਾ ਇੱਥੇ ਭੇਜੀ ਰੈਫਰ ਕੀਤਾ ਰੈਫਰ ਕੀਤਾ ਇੱਥੇ ਨੇ ਮਤਲਬ ਡੈਥ ਹੋ ਚੁੱਕੀ ਜੀ ਡੈਥ ਹੋ ਚੁੱਕੀ ਜੀ ਉਹ ਅਸੀਂ ਖੂਨ ਵੀ ਮੰਗਾ ਲਿਆ ਮੁੰਡਾ ਲੈ ਕੇ ਆਇਆ ਜੀ ਖੂਨ ਦੱਸਿਆ ਤੁਹਾਨੂੰ ਉਹ ਇਹਨਾਂ ਨੇ ਕਿਹਾ ਜੀ ਨਹੀਂ ਖੂਨ ਨਹੀਂ ਢੜਨਾ ਹੈਗਾ ਵੀ ਜਦ ਇਹਦਾ ਕੋਈ ਕੰਮੇ ਨਹੀਂ ਕਰਦਾ ਕੋਈ ਸਰੀਰ ਖੂਨ ਦੇ ਮੁਕਾਬਲੇ ਨਹੀਂ ਰਹੀ ਖੂਨ ਨਹੀਂ ਢੜਨਾ ਇਹਨਾਂ ਨੇ ਜਵਾਬ ਦਿੱਤਾ ਜੀ ਆ ਗੱਲ ਹੋਈ ਹੈ ਜੀ ਤੇ ਹੁਣ ਕੀ ਮੰਗ ਕਰਦੇ ਹੁਣ ਮੰਗ ਕਰਦੇ ਜੀ ਜੋ ਇਹਨਾਂ ਨੇ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ ਉਹਨਾਂ ਸਾਫ਼ ਸਹੀ ਦੋ ਸਾਨੂੰ ਜਿਹੜਾ ਬੱਚਾ ਉਹ ਠੀਕ ਹੈਗਾ ਬੱਚਾ ਠੀਕ ਹੈ ਜੀ ਕਿ ਤੁਸੀਂ ਕੀ ਮੈਟਰ ਸੀ ਸਾਡੇ ਰੱਖਾ ਹਸਪਤਲ ਜਾਈਏ ਇਥੋਂ ਸਾਨੂੰ ਪਿਛੇ ਹਸਪਤਲ ਤੋਂ ਫੋਨ ਗਿਆ ਸੀ ਆ ਵੀ ਕਿਸੇ ਪੇਸ਼ੈਂਟ ਦੀ ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ ਉਹ ਇੱਥੇ ਆ ਕੇ ਦੇਖਿਆ ਤੇ ਉਹ ਪੰਜਾਬ ਨਾ ਰਹੀ ਸੀਗੇ ਵੀ ਕੱਲ ਉਹਨਾਂ ਦੀ ਡਿਲੀਵਰੀ ਹੋਈ ਸੀ ਸੀ ਸੈਕਸ਼ਨ ਹੋਇਆ ਸੀ ਤੇ ਉਹ ਇੱਥੇ ਨਾਲ ਇੱਕ ਹਸਪਤਲ ਹੈ ਉਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ ਫਿਰ ਆਈਵੇ ਹਸਪਤਲ ਲਈ ਆਏ ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ ਤੇ ਹੁਣੇ ਹੀ ਮੰਗ ਕਰ ਰਹੀ ਸੀ ਜੀ ਵੀ ਜਿਹੜੀ ਉਹ ਅਨਗੈਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਅਸੀਂ ਡੈੱਡ ਬਾਡੀ ਜਿਹੜੀ ਹੈਗੀ ਮ੍ਰਿਤਕਾ ਦੀ ਉਹ ਰਖਵਾਤੀ ਹੈ ਸਿਵਲ ਹਸਪੀਟਲ ਮਰਚੀ ਤੇ ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਹੈ ਜਾਂ ਦੱਸਦੇ ਹੈ ਤਾਂ ਉਹ ਪੋਸਟਮਾਰਟਮ ਕਰਾਇਆ ਜਾਊਗਾ ਉਹਦੇ ਚ ਦੇਖਿਆ ਜਾਊਗਾ ਸਰ ਕਿੱਥੋਂ ਦੇ ਸੀ ਇਹ ਪਰਿਵਾਰ ਕਿੱਥੋਂ ਦਾ ਸੀ ਇਹ ਪਰਿਵਾਰ ਇੱਥੇ ਮੰਡੀ ਗੋਬਿੰਦਪੁਰ ਕੋਲ ਕੋਲ ਰਹਿੰਦੇ ਆ ਉੱਥੇ ਮੈਰਿਡ ਸੀ ਕੁੜੀ ਤੇ ਸਮਰਾਲੇ ਟਾਣੇ ਚ ਇਹਨਾਂ ਦਾ ਪਿੰਡ ਹੈ ਤੋਂ ਦੇ ਦੇ ਪੈਕੇ ਸੀ ਇੱਥੇ ਇਲਾਜ ਲਈ ਆਏ ਹੋਏ ਸੀ ਜੀ ਸਰ ਜੀ ਬੱਚਾ ਮੇਰਾ ਠੀਕ ਹੈ ਉਹਨੂੰ ਬੱਚਾ ਡਾਕਟਰ ਦਾ ਸਰ ਜੀ ਠੀਕ ਹੈ ਬੇਟਾ ਅੱਛਾ ਜੀ ਹਾਂ ਜੀ ਤੇ ਜਿਹੜੀ ਬੋਡੀ ਹੁਣ ਸਿਵਲ ਹਸਪੀਟਲ ਦੇ ਕਾਰ ਚ ਜੀ ਤੇ ਉਹ ਕਾਰ ਵਿੱਚ ਸਰ ਕੀ ਹੋਊਗੀ ਕਾਰ ਵਿੱਚ ਉਹ ਜੋ ਪੋਸਟਮਾਰਟਮ ਦਾ ਨਤੀਜਾ ਹੋਗਾ ਜੀ ਉਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ ਡਾਕਟਰਾਂ ਨੇ ਹੀ ਇਸ ਚੀ ਦਾ ਜਵਾਬ ਦੇਣਾ ਹੈ ਉਹਨਾਂ ਨੇ ਦੇਖਣਾ ਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਸਾਨੂੰ ਕਾਰਵਾਈ ਕੀਤੀ ਜਾਊ